ਇਹ ਤਬਾਹੀ ਹੈ, ਤਬਾਹੀ, ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਵੀਡੀਓ ਵਿੱਚ ਓਨਾ ਮਹਿਸੂਸ ਘੱਟ ਹੁੰਦਾ ਹੈ। ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪੰਜਾਬ ਉਜਾੜਨ ਵਾਲੇ ਉਜੜ ਜਾਂਦੇ ਨੇ, ਪੰਜਾਬ ਨਹੀਂ ਉਜੜਨਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਦਲਜੀਤ ਕੌਰ। ਬਹੁਤ ਨੁਕਸਾਨ ਹੋਇਆ ਵੀਰ ਜੀ, ਕੰਧਾਂ ਕੁੰਧਾਂ ਡਿੱਗ ਗਈਆਂ, ਛੱਤਾਂ ਬਹੁਤ ਚੋਂਦੀਆਂ ਸੀ, ਕੋਈ ਰਹਿਣ ਦਾ ਨਹੀਂ ਹੈਗਾ ਹੀ ਜੁਗਾੜ। ਬਹੁਤ ਜ਼ਿਆਦੀਆਂ। ਮੇਰੇ ਘਰ ਵਾਲੇ ਦੀ ਵੀ ਡੈਥ ਹੋਈ ਆ, ਦੋ ਮੇਰੇ ਬੇਟੇ ਆ, ਉਹ ਵੀ ਇੱਕ ਹੈਂਡੀਕੈਪ ਆ, ਉਹਦਾ ਵੀ ਇਲਾਜ ਨਹੀਂ ਹੁੰਦਾ, ਪੈਸਾ ਖਣੋ ਹੁੰਦਾ ਪਿਆ, ਕਮਾਈ ਕਰਨ ਵਾਲਾ ਕੋਈ ਨਹੀਂ ਹੈਗਾ। ਇਹ ਬਜ਼ੁਰਗ ਆ ਸਹੁਰੇ ਮੇਰੇ ਤੇ ਕੰਮ ਕਾਰ।
ਅੱਜ ਇੱਥੇ ਆਏ ਸੀਗੇ, ਰਾਗੀ ਸਿੰਘ ਵੀ ਆਏ ਸੀ, ਤੇ ਕਿਸ ਤਰ੍ਹਾਂ ਦੀ ਮਦਦ ਕੀਤੀ ਗਈ?
ਬਹੁਤ ਜ਼ਿਆਦਾ ਉਹਨਾਂ ਨੇ ਮਦਦ ਕੀਤੀ ਸਾਡੀ, ਰਾਸ਼ਨ ਪਹੁੰਚਾਉਣ 'ਚ ਵੀ ਬਹੁਤ ਮਦਦ ਕੀਤੀ, ਸਾਨੂੰ ਰਾਸ਼ਨ ਪਾਣੀ ਪਹੁੰਚਾਇਆ।
ਅਹ ਕੁਝ ਨਕਦ ਵੀ ਦੇ ਕੇ ਗਏ?
ਹਾਂਜੀ, ਕੈਸ਼ ਦੇ ਕੇ ਗਏ ਨਗਦ, ਬੱਚੇ ਦੀ ਸਾਈਕਲੀ ਵਾਸਤੇ, ਰਸਤ ਵਾਸਤੇ। ਹਾਂਜੀ, ਮੈਂ ਤੇ ਇਹੀ ਵੀਰ ਜੀ ਬੇਨਤੀ ਕਰਦੀ ਆ ਵੀ ਮੇਰੇ ਬੱਚੇ ਦਾ ਇਲਾਜ ਕਰਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਹਾਲਾਤ ਬਹੁਤੇ ਚੰਗੇ ਨਹੀਂ ਲੱਗੇ ਤੇ ਜਿਸ ਹਿਸਾਬ ਨਾਲ ਪਾਣੀ ਹੈ, ਬਹੁਤੇ ਪਿੰਡ ਪੰਜਾਬ ਦੇ ਜਿਹੜੇ ਅਹ, ਨਹਿਰਾਂ ਦੇ ਕਿਨਾਰੇ ਕਿਨਾਰੇ ਸੀਗੇ, ਸਾਰੇ ਬਰਬਾਦ ਹੋਏ। ਪਰ ਇਹ ਜਿਹੜੀ ਸੰਸਥਾ ਸਾਨੂੰ ਅਮ, ਲੈ ਕੇ ਆਈ ਹੈ, ਜਸਵਿੰਦਰ ਸਿੰਘ ਜੀ ਕੋਹਲੀ ਜੀ, ਐਜੂਕੇਟ ਪੰਜਾਬ ਪ੍ਰੋਜੈਕਟ, ਉਹਨਾਂ ਦੇ ਥਰੂ ਜਿਹੜੀ ਉਹਨਾਂ ਨੂੰ ਸੇਵਾ ਮਿਲੀ ਆ ਅੱਠ ਪਿੰਡਾਂ ਦੀ, ਅਸੀਂ ਵਿਜ਼ਿਟ ਕਰ ਰਹੇ ਹਾਂ। ਸਾਡੇ ਨਾਲ ਸਾਰੇ ਕੀਰਤਨੀਏ ਸਿੰਘ ਵੀ ਨੇ ਤੇ ਬਾਹਰੋਂ ਵੀ ਸੰਗਤ ਆਈ ਹੈ, ਭਾਈ ਸਾਹਿਬ ਹੋਰੀਂ ਆਏ ਨੇ। ਅਸੀਂ ਇਕੱਠੇ ਹੋ ਕੇ ਵਿਜ਼ਿਟ ਕੀਤਾ ਤੇ ਇਹ ਤਬਾਹੀ ਹੈ, ਤਬਾਹੀ, ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਵੀਡੀਓ ਵਿੱਚ ਓਨਾ ਮਹਿਸੂਸ ਘੱਟ ਹੁੰਦਾ ਹੈ। ਅਸੀਂ ਆਏ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪਰ ਗੁਰੂ ਕਿਰਪਾ ਕਰਦਾ ਹੈ, ਪੰਜਾਬ ਉਜਾੜਨ ਵਾਲੇ ਉਜੜ ਜਾਂਦੇ ਨੇ, ਪੰਜਾਬ ਨਹੀਂ ਉਜੜਨਾ। ਸਰਬੱਤ ਦਾ ਭਲਾ ਕਰਨ ਵਾਲਿਓ, ਪਹਿਲੇ ਆਪਣੇ ਪ- ਪਰਿਵਾਰ ਤੋਂ, ਫਿਰ ਕੌਮ ਤੋਂ, ਫਿਰ ਸਰਬੱਤ ਤੇ ਚੱਲਾਂਗੇ। ਤੇ ਜੇ ਪਰਿਵਾਰ ਦੇ ਵਿੱਚ ਕੋਈ ਭੁੱਖਾ ਹੈ ਤੇ ਜੇ ਕੌਮ ਦੇ ਵਿੱਚ ਅਸੀਂ ਕੁਝ ਨਹੀਂ ਕਰ ਪਾਏ ਤੇ ਸਰਬੱਤ ਦਾ ਭਲਾ ਨਹੀਂ ਕਰ ਸਕਦੇ।
ਜਦੋਂ ਕੋਈ ਸਿੱਖ ਦੁਖੀ ਹੈ ਤਾਂ ਉਹਦੀ ਹੈਲਪ ਕਰਨੀ, ਸਹਾਇਤਾ ਕਰਨੀ, ਇਹ ਵੀ ਵੰਡ ਛਕਣਾ ਹੈ ਕਈ ਤਰੀਕਿਆਂ ਨਾਲ। ਤੇ ਅੱਜ ਦਾ ਜੋ ਇਹ ਸਮਾਂ ਚੱਲ ਰਿਹਾ ਹੈ, ਔਖਾ ਸਮਾਂ ਹੈ, ਤੇ ਮਾਲਕ ਦੇ ਅੱਗੇ ਅਰਦਾਸ ਕਰਨੀ ਹੈ, ਸਭੇ ਜੀ ਸੰਭਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਏ, ਦੁੱਖ ਦਾਲਦ ਭੰਨ ਧਰ। ਸਾਰੇ ਅ, ਸਾਰੇ ਐਨ ਜੀ ਓ, ਸਾਰੇ ਸਿੱਖ ਜਿਹੜੇ ਅ, ਸਮਰੱਥ ਨੇ, ਉਹ ਕੁਛ ਨਾ ਕੁਛ ਕਰ ਰਹੇ ਹਨ। ਤੇ ਕੋਹਲੀ ਵੀਰ ਜੀ ਹੋਣੀ, ਭਾਵੇਂ ਅਸੀਂ ਕੀਰਤਨੀਏ, ਜਿੰਨੇ ਕੁ ਅਸੀਂ ਸਮਰੱਥ ਹਾਂ ਅਸੀਂ ਕਰਾਂਗੇ। ਜੋ ਮਾਲਕ ਨੇ ਸਾਨੂੰ ਦਿੱਤਾ ਹੈ, ਅਸੀਂ ਨਾਲ ਖੜੇ ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਸਾਰੇ ਵੀਰਾਂ ਦੇ ਨਾਲ। ਤੇ ਮਾਲਕ ਸੁੱਖ ਰੱਖਣ। ਇਹ ਦਿਨ ਜਿਹੜੇ ਹੈ ਚੱਲ ਰਹੇ ਹਨ, ਇਹ ਰਹਿਣੇ ਨਹੀਂ ਹੈ, ਚੰਗੇ ਆਉਣਗੇ। ਮਾਲਕ ਕਿਰਪਾ ਕਰਨ, ਅਰਦਾਸ ਕਰਨੀ ਹੈ ਸਾਰਿਆਂ ਨੇ ਰਲ ਮਿਲ ਕੇ।
ਤਾਂ ਦੇਖਿਆ ਨਹੀਂ ਜਾਂਦਾ ਜੋ ਭਾਣਾ ਵਾਪਰਿਆ, ਅਕਾਲ ਪੁਰਖ ਦੀ ਮੌਜ ਹੈ, ਸਤਿਗੁਰਾਂ ਦੀ ਮੌਜ ਹੈ। ਦਿਨ ਉਹ ਵੀ ਨਹੀਂ ਰਹੇ ਤੇ ਦਿਨ ਇਹ ਵੀ ਕੋਈ ਨਹੀਂ ਰਹਿਣੇ। ਸਾਰੇ ਸਮਰੱਥ ਨੇ। ਸਿੱਖ ਕੌਮ ਨੂੰ, ਸਾਡੇ ਸਿੰਘਾਂ ਨੂੰ, ਸਾਡੇ ਪੰਜਾਬੀਆਂ ਨੂੰ ਸਤਿਗੁਰਾਂ ਨੇ ਬਹੁਤ ਸਮਰੱਥਾ ਬਖਸ਼ੀ ਹੈ। ਤੇ ਮਿਲ ਜੁਲ ਕੇ, ਦਿਮਾਗ ਲਗਾ ਕੇ, ਅਕਲ ਦੇ ਨਾਲ ਵਿਚਰ ਕੇ, ਸੰਭਲ ਕੇ ਆਪਾਂ ਸਾਰੇ ਲੱਗਾਂਗੇ ਤਾਂ ਇਹ ਦਿਨ ਆਰਾਮ ਨਾਲ ਲੰਘ ਜਾਣੇ। ਸਤਿਗੁਰੂ ਅੰਗ ਸੰਗ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।